ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਤੇ ਬਹੁਤ ਪੰਜ ਛੇ ਦਿਨ ਤੇ ਬਹੁਤ ਪਾਣੀ ਖੜਾ ਹੈ।
ਠੀਕ ਹੈ,
ਮੈਨੂੰ ਬਹੁਤ ਮੁ- ਜਦ ਮੈਂ ਤੁਰ ਕੇ ਜਾਂਦਾ ਇੱਥੋਂ, ਮੈਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ। ਮੇਰੇ ਕਈ ਵਾਰੀ ਪੈਰ ਵੀ ਫਿਸਲ ਜਾਂਦਾ ਹੈ, ਫਿਰ ਡਿੱਗ ਜਾਂਦਾ ਬੈਗ ਵੀ।
ਠੀਕ ਹੈ।
ਅੱਜ ਐਮਐਲਏ ਵੀ ਨੇ, ਉਹ ਲਗਾਤਾਰ ਇੱਥੇ ਡੋਰ ਟੂ ਡੋਰ ਘੁੰਮਦੇ ਰਹੇ ਨੇ, ਪਰ ਅੱਜ ਅੱਜ ਕਿਤੇ ਲੱਭਿਆ ਲੱਭਦੇ ਨਹੀਂ ਹੈਗੇ।
ਇੱਕ ਨਹਿਰ ਦੇ ਨਾਲ ਪਟੜੀ ਹੈ, ਉਹ ਪਟੜੀ ਦੀ ਵੀ ਇੰਨੀ ਹਾਲਤ ਖਰਾਬ ਹੈ, ਉਹਦੇ ਉੱਪਰੋਂ ਲੰਘ ਨਹੀਂ ਸਕਦੇ। ਬੂਟੀ ਉਹ ਬੂਟੀ ਖੜੀ ਹੈ।
ਇਹ ਜਿਹੜੀ ਰੋਡ ਤੁਸੀਂ ਦੇਖ ਰਹੇ ਹੋ, ਬਨੂੜ ਤੋਂ ਝੂਰ ਮਾਜਰਾ ਅ, ਪਿੰਡ ਵੱਲ ਜਾ ਰਹੀ ਹੈ ਤੇ ਇਸ ਦੇ ਉੱਪਰ ਜੋ ਵੱਡੀ ਪੱਧਰ ਪਰ ਪਾਣੀ ਖੜਾ ਹੈ, ਇਸ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸ ਕਦਰ ਲੋਕ ਇੱਥੇ ਪਰੇਸ਼ਾਨ ਹੋ ਰਹੇ ਨੇ, ਸਾਡੇ ਨਾਲ ਇੱਥੇ ਸਥਾਨਕ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਪ੍ਰਧਾਨ ਜੀ, ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਕਾਮਰੇਡ ਸਤਪਾਲ।
ਜੀ, ਤੇ ਸਰ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਇੱਥੇ ਇਸ ਲਿੰਕ ਰੋਡ ਦੇ ਉੱਪਰ ਵਾਧੂ ਪਾਣੀ ਖੜਾ ਹੈ?
ਇੱਥੇ ਨਾ ਜੀ, ਜੇ ਥੋੜਾ ਜਿਹਾ ਵੀ ਮੀਂਹ ਪੈ ਜਾਂਦਾ ਹੈ, ਇੱਥੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇੱਥੇ ਲੱਕ ਲੱਕ ਪਾਣੀ ਖੜ ਜਾਂਦਾ ਹੈ ਔਰ ਸੜਕ ਦੇ ਵਿੱਚ ਟੋਏ ਜਿਹੜੇ ਉਹ ਗੋਡਾ ਗੋਡਾ ਟੋਏ ਨੇ, ਜਿਹੜੇ ਆਉਣ ਵਾਲੇ ਲੋਕ ਨੇ, ਰਾਹਗੀਰ ਨੇ, ਉਹਨਾਂ ਸਾਰਿਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਕਈ ਅਹ, ਵਿਚਾਰਿਆਂ ਦੀਆਂ ਨਾ ਵੀ ਲੇਡੀਜ਼ ਨਾਲ ਬੈਠੀ ਹੁੰਦੀਆਂ, ਮੋਟਰਸਾਈਕਲ ਕੱਢਦੇ ਆ, ਪਤਾ ਲੱਗਦਾ ਨਹੀਂ, ਪਾਣੀ ਦੇ ਵਿੱਚ ਉਹ ਡਹਿਗਾ ਇੱਕਦਮ ਲੱਗਦਾ, ਉਹ ਡਿੱਗ ਜਾਂਦੇ ਨੇ, ਕੱਪੜੇ ਖਰਾਬ ਹੋ ਜਾਂਦੇ ਨੇ, ਭਿੱਜ ਭਿੱਜ ਕੇ ਉਹ ਜਾਂਦੇ ਨੇ। ਸਕੂਲੀ ਬੱਚੇ ਆਉਂਦੇ, ਉਹਨਾਂ ਦੇ ਬੈਗ ਖਰਾਬ ਹੋ ਜਾਂਦੇ ਆ, ਆਪ ਉਹਨਾਂ ਦੀ ਕਿਤਾਬਾਂ ਉਹਨਾਂ ਦੀ ਖਰਾਬ ਹੋ ਜਾਂਦੀਆਂ। ਕਈ ਲੋਕਾਂ ਦੀਆਂ ਇੱਥੇ ਅਹ, ਇਹਦੇ ਲੰਘਦੇ ਹੋਏ ਡਹਿ ਕੇ ਜੇ ਪਤਾ ਨਾ ਲੱਗਣਾ, ਜੇਬਾਂ 'ਚ ਮੋਬਾਈਲ ਡਿੱਗ ਗਏ ਆ, ਉਹ ਖਰਾਬ ਹੋ ਗਏ ਨੇ ਸਾਰੇ। ਸੋ ਇਹ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਜਿਹੜੀ ਸਰਕਾਰ ਦੋ ਹਜ਼ਾਰ ਬਾਈ ਚ ਬਣੀ ਹੈ, ਜਿਹੜੇ ਉਹਨਾਂ ਦੇ ਇੱਥੇ ਮੁਕਾਮੀ ਲੀਡਰ ਨੇ, ਅੱਜ ਐਮਐਲਏ ਵੀ ਨੇ, ਉਹ ਲਗਾਤਾਰ ਇੱਥੇ ਡੋਰ ਟੂ ਡੋਰ ਘੁੰਮਦੇ ਰਹੇ ਨੇ, ਪਰ ਅੱਜ ਅੱਜ ਕਿਤੇ ਲੱਭਿਆ ਲੱਭਦੇ ਨਹੀਂ ਹੈਗੇ। ਕਿਤੇ ਮ- ਗੇੜਾ ਨਹੀਂ ਮਾਰਦੇ ਵੀ ਗੇੜਾ ਮਾਰੋ ਤੁਸੀਂ, ਦੇਖੋ ਲੋਕਾਂ ਦੀਆਂ ਸਮੱਸਿਆਵਾਂ। ਜਿਹੜੇ ਕਹਿੰਦੇ ਸੀ ਵੀ ਕੋਈ ਸਮੱਸਿਆ ਦਾ ਰਹਿਣ ਨਹੀਂ ਦਿਆਂਗੇ, ਉਹ ਸਮੱਸਿਆ ਚਾਹੇ ਬਨੂੜ ਸ਼ਹਿਰ ਦੇ ਅੰਦਰ ਮਿਊਨਿਸਪਲ ਕਮੇਟੀ ਦੇ ਸਾਹਮਣੇ ਦੀ ਹੋਵੇ, ਉੱਥੇ ਮਾੜਾ ਜਿਹਾ ਮੀਂਹ ਪੈ ਜੇ ਤਾਂ ਗੋਡਾ ਗੋਡਾ ਪਾਣੀ। ਉਸ ਤੋਂ ਉਰਲੇ ਪਾਸੇ ਆ ਜਾਓ ਤੇ ਸੀਵਰੇਜ ਆ, ਭਗਤਾਂ ਦਾ ਮਹੱਲਾ ਹੈ, ਉੱਥੇ ਸ਼ਿਵਰੀ ਸੀਵਰੇਜ ਜਿਹੜੀ ਰੋਜ਼ ਉਛਲੀ ਹੁੰਦੀ ਹੈ, ਉੱਥੇ ਗੰਦੇ ਪਿਆ।
ਇਹ ਤੋਂ ਚੱਲ ਰਹੀ ਹੈ। ਪਹਿਲਾਂ ਅਖਬਾਰਾਂ 'ਚ ਖਬਰਾਂ ਵੀ ਬੜੀ ਲਵਾਈਆਂ, ਅੱਜ ਤੱਕ ਕਿਸੇ ਪ੍ਰਸ਼ਾਸਨ ਨੇ ਅੱਜ ਤੱਕ ਕੋਈ ਧਿਆਨ ਨਹੀਂ ਦਿਆ।
ਨਾ ਮੈਂ ਤਾਂ ਦੁਬਾਰਾ ਫੋਨ ਕਰ ਜਾ ਰਿਹਾ।
ਇਹ ਸੜਕ ਜਿਹੜੀ ਡੇਰਾਬੱਸੀ ਨੂੰ ਟੱਚ ਹੁੰਦੀ ਹੈ, ਉੱਧਰ ਮਨੌਲੀ ਨੂੰ ਟੱਚ ਹੁੰਦੀ ਹੈ, ਲਾਲੜੂ ਨੂੰ ਜਾਂਦੀ ਹੈ।
ਠੀਕ ਹੈ,
ਸਾਰੇ ਲੋਕਾਂ ਨੂੰ ਬਹੁਤ ਆਉਣ ਜਾਣ ਦੀ ਦਿੱਕਤ ਹੈ।
ਠੀਕ ਹੈ।
ਇਸ ਨੂੰ ਛੇਤੀ ਠੀਕ ਕੀਤਾ ਜਾਵੇ।
ਔਰ ਜਦੋਂ ਲੋਕ ਇਸ ਸੜਕ ਨੂੰ ਨਹੀਂ ਵਰਤਦੇ ਤਾਂ ਕਿਸੇ ਹੋਰ ਅ, ਦੂਜੇ ਰਸਤੇ ਨੂੰ ਜਾਣਾ ਮਤਲਬ ਕਿੰਨਾ ਔਖਾ ਪੈ ਰਿਹਾ ਹੈ?
ਪੂਰੇ ਨਹਿਰ ਦੀ ਪਟੜੀ ਦੇ ਨੇੜੇ, ਉਹ 'ਤੇ ਵੀ ਬੁੱਟੀ ਭੰਗ ਖੜੀ ਹੈ, ਉਹਤੇ ਨੂੰ ਵੀ ਨੀ ਲੰਘਿਆ ਜਾਂਦਾ, ਜਾਂ ਕਰਾਲੇ ਨੂੰ ਜਾਣਾ ਪੈਂਦਾ ਜਾਂ ਧਰਮਗੜ੍ਹ ਨੂੰ ਜਾਣਾ ਪੈਂਦਾ, ਦੂਰ ਨੂੰ ਘੁੰਮ ਕੇ ਆਉਣਾ ਪੈਂਦਾ।
ਅੱਛਾ ਜੀ,
ਜਿਹੜੇ ਹੁਣ ਗਰੀਬ ਲੋਕ ਹੈ, ਗਰੀਬ ਸਾਈਕਲਾਂ ਵਾਲੇ ਵਿਚਾਰੇ ਬੱਚੇ ਸਕੂਲਾਂ ਜਾਂਦੇ, ਉਹ ਗਿਰਦੇ ਆ। ਮੋਟਰਸਾਈਕਲਾਂ ਵਾਲੇ, ਜਿਹੜੇ ਕਾਰਾਂ ਵਾਲੇ ਉਹ ਤਾਂ ਲੰਘ ਰਹੇ ਆ, ਬਾਕੀ ਉਹਨਾਂ ਨੂੰ ਦੂਰ ਨੂੰ ਸਫ਼ਰ ਕਰਨਾ ਪੈ ਰਿਹਾ। ਤਿਉਹਾਰਾਂ ਦੇ ਦਿਨ ਹੈ, ਠੀਕ ਹੈ, ਵੀ ਕੋਈ ਰਿਸ਼ਤੇਦਾਰ ਆ ਰਿਹਾ, ਉਹਨੂੰ ਹੁਣ ਸੜਕ ਦਾ ਤਾਂ ਪਤਾ ਨਹੀਂ ਵੀ ਕਰਾਲੇ ਨੂੰ ਜਾਣਾ, ਉਹਦਾ ਵਿਚਾਰਾ ਘਿਓ ਰੂਰੀ ਨੂੰ ਲੈ ਕੇ ਜਾ ਰਿਹਾ, ਪਾਣੀ ਦੇ ਵਿੱਚ ਤੈਰ ਰਿਹਾ, ਉਰੀ ਮੱਥਾ ਟੇਕ ਰਿਹਾ।
ਠੀਕ ਹੈ। ਬਾਕੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ।
ਸਾਹਮਣਾ ਦਿੱਕਤ ਦਾ ਕਰਨਾ ਪੈ ਰਿਹਾ।
ਠੀਕ ਹੈ ਜੀ।
ਠੀਕ ਹੈ, ਓਕੇ।